ਅਸਲ ਨਾਮ ਇੱਕੋ ਹੀ ਹੈ, ਉਹ ਕੀ ਹੈ? ਉਹ ਜਸ ਹੈ ਤੇਰਾ, ਉਹ ਤੇਰਾ ਗਿਆਨ ਹੈ, ਤੇਰੀ ਸੋਝੀ ਹੈ। ਤੂੰ ਕੀ ਹੈ? ਇਹ ਸਵਾਲ ਦਾ ਜਵਾਬ ਹੈ ਜਿਹੜਾ ਉਹ ਨਾਮ ਹੈ। ਤੂੰ ਕੀ ਹੈ, ਇੱਕ ਕੀ ਹੈ, ਇਹ ਸਵਾਲ ਦਾ ਜਿਹੜਾ ਜਵਾਬ ਹੈ ਨਾ, ਉਹ ਨਾਮ ਹੈ। ਗੁਰਾ ਇੱਕ ਦੇ ਬੁਝਾਈ।
ਬੁਝਾਈ।
ਬਿਨ ਭਗਤੀ ਸ਼ਕਤੀ ਨਹੀਂ ਪਰਤ ਪਾਣ।
ਪਰਤਪਾਨ, ਪਰਤਪਾਨ ਉਹਦੇ ਚਰਨ ਨਹੀਂ ਆਉਂਦੇ, ਪੈਂਦਾ ਚਰਨ ਨਹੀਂ ਪਾਉਂਦਾ ਆਪਣੇ Bhagti di shakti ਬਿਨਾਂ ਘਰ। ਉਹ ਨਹੀਂ ਪੈਰ ਧਰਦਾ ਕਿਸੇ ਦੇ ਆ ਕੇ ਘਰ 'ਚ, ਜੇ Bhagti di shakti ਨਹੀਂ ਹੈ ਫਿਰ ਨਹੀਂ ਪੈਰ ਧਰਦਾ ਆ ਕੇ। ਉਹ ਕਿਸੇ ਦੀ ਸਮਝ 'ਚ ਨਹੀਂ ਆ ਰਿਹਾ। ਮੇਰੇ ਘਰ ਆਇਆ ਰਾਜਾ ਰਾਮ ਉਤਾਰਾ ਤਾਂ ਆਊਗਾ ਜੇ ਭਗਤੀ ਹੈ, ਜੇ ਹਿਰਦੇ ਸੱਚਾ ਸੁੱਚਾ ਹਿਰਦਾ ਹੈ।
ਪਤਾ
ਜੇ ਹਿਰਦੇ 'ਚ ਕਪਟਾ ਕਿਵੇਂ ਆਜੂ? ਕਪਟੀ ਦੇ ਘਰ ਨਹੀਂ ਆਉਂਦਾ ਹੁੰਦਾ ਉਹ।
ਬਹੁ ਕਰਤ ਹੋਮ ਅਰ ਜਗਦਾਨ।
ਬਥੇਰੇ ਹੋਮ ਜਗਦਾਨ ਕਰੀ ਜਾਂਦੇ, ਦਿਖਾਵਾ ਵੀ ਤੇਰੇ ਨਾਂ ਤੇ ਅਸੀਂ ਹੋਮ ਦਾ ਜਗਦਾਨ ਕਰਦੇ ਹਾਂ। ਕਪਟ ਰੱਖ ਕੇ ਕਰਦੇ ਨੇ ਸਭ ਕੁਝ। ਅੰਦਰ ਕਪਟ ਹੈ ਸਾਰੀ ਭਗਤੀ ਦੇ, ਜਿਹੜੀ ਭਗਤੀ ਦੇ ਅੰਦਰ ਕਪਟ ਹੈ ਉਹ ਕਾਮਯਾਬ ਨਹੀਂ। ਉਹ ਤਾਂ ਘਟ ਘਟ ਕੇ ਅੰਦਰ ਕੀ ਜਾਣਦਾ ਨਾ। ਜਿਹਨੇ ਸਭ ਕੁਝ ਲੁਟਾਤਾ ਤੇ ਮੇਰਾ ਮੁਝ ਮੇ ਕੁਛ ਨਹੀਂ, ਜੋ ਸੱਚ ਹੈ ਵੈਸੇ ਲੁਟਾਇਆ ਵੀ ਕੁਛ ਨਹੀਂ। ਕੀ ਲੁਟਾਇਆ? ਸੱਚੇ ਬੋਲਿਆ ਉਹ ਲੁਟਾਇਆ ਕੁਛ ਨਹੀਂ ਹੈ। ਥਾਈ ਨਹੀਂ ਸੀ ਕੁਛ, ਆਪਣਾ ਐਵੇਂ ਮੰਨਿਆ ਹੋਇਆ ਸੀ ਮੇਰਾ। ਇਹ ਸੀ ਅਮਾਨਤ ਵਿੱਚ ਖਿਆਨਤ। ਅਮਾਨਤ ਵਿੱਚ ਜਿਹੜੀ ਖਿਆਨਤ ਸੀ ਉਹ ਛੱਡੀ ਉਹ ਹੈ, ਕੋਈ ਦਿੱਤਾ ਕੁਛ ਨਹੀਂ ਹੈ। ਮੈਂ ਆਪਣਾ ਮਨ ਕਹਿਤਾ ਸੀ ਮੇਰਾ, ਮੇਰਾ ਹੈ ਨਹੀਂ ਸੀ। ਅਮਾਨਤ ਵਿੱਚ ਖਿਆਨਤ ਸੀ ਨਾ, ਛੱਡੀ ਹੋਈ ਹੈ ਨਾ ਉਹ। ਦਿੱਤਾ ਦਿੱਤਾ ਕਿਸੇ ਨੇ ਕੁਛ ਨਹੀਂ ਕਿਸੇ ਨੂੰ। ਲੈ ਕੇ ਕੀ ਆਇਆ ਸੀ ਇਹ? ਕੀ ਲੈ ਕੇ ਆਇਆ ਸੀ? ਕੀ ਲੈਣ ਆਇਆ ਸੀ? ਉਹ ਜਿਹੜਾ ਲੈਣ ਆਇਆ ਸੀ ਉਹ ਭੁੱਲ ਗਏ, ਹੋਰੇ ਕਾਸ ਨੂੰ ਜੱਫਾ ਪਾ ਲਿਆ। ਨਾਗਾਂ ਦੀ ਪਟਿਆਰੀ ਚੱਕ ਲਈ ਸਿਰ ਤੇ, ਉਹਨੂੰ ਜੱਫਾ ਪਾਉਂਦੇ ਨੇ। ਇਹ ਮਾਇਆ ਤਾਂ ਨਾਗਾਂ ਦੀ ਪਟਾਰੀ ਹੈ, ਸੱਪਾਂ ਦੀ, ਇਹ ਡੰਗ ਮਾਰ ਦਿੰਦੀ ਹੈ। ਨਾਮ ਛੱਡਤਾ, ਨਾਗਾਂ ਦੀ ਪਟਾਰੀ ਚੱਕ ਲਈ। ਜਗ੍ਹਾ ਜਗ੍ਹਾ ਨਾਗ ਆਉਂਦਾ ਨਾਲ ਦੇਵਤਿਆਂ ਦੇ, ਨਾਗਾਂ ਤੇ ਆਉਂਦਾ, ਇਹਨਾਂ ਖਤਰੇ ਆਉਂਦਾ ਨਾਗ। ਨਾਗ ਸੱਪ ਨਹੀਂ ਹੈ, Naam da arth ਨਾਗ ਦਾ ਅਰਥ ਸੱਪ ਨਹੀਂ ਹੈ, ਇੱਕ ਪਾਸੇ ਦੇਵਤੇ ਆਊਗਾ, ਦੇਵਤਿਆਂ ਦੇ ਗੰਧਰਵ ਆਉਣਗੇ ਗੁਣ ਗਾਇਨ ਵਾਲੇ। ਨਾਗ ਉਹ ਸ਼ਿਵਜੀ ਵਾਲੇ ਫਿਰਦੇ ਨੇ ਸੱਪ ਲਾਈ ਸਿਰ ਤੇ, ਉਹਦੇ ਟੱਲੀ ਨਾਲ ਗਾਉਂਦੇ ਨੇ ਸ਼ਿਵਜੀ ਦੇ, ਉਹ ਨਾਗ ਨੇ ਸਾਰੀ ਉਹਨਾਂ ਨੂੰ ਕਿਹਾ ਹੋਇਆ, ਉਹ ਸ਼ਿਵਜੀ ਦੇ ਭਗਤ ਨੇ। ਉਹ ਜੰਗਮ ਜੰਗਮ ਜੋਗੀ ਜੰਗਮ ਧਿਆਨ ਧਰੈ, ਉਹ ਜੰਗਮ ਨੇ ਜਿਹੜੇ ਸਾਰੇ ਨਾਗ ਉਹਨਾਂ ਨੂੰ ਕਿਹਾ ਹੋਇਆ। ਸ਼ਿਵਜੀ ਦਾ ਗੁਣ ਗਾਇਨ ਉਹ ਕਰਦੇ ਨੇ, ਵਿਸ਼ਨੂੰ ਦਾ ਗੁਣ ਗਾਇਨ ਉਹ ਦੂਏ ਕਰਦੇ ਨੇ। ਜਿਹੜੇ ਗੰਧਰਵ ਨੇ ਨਾ, ਕਿੰਨਰ ਗੰਧਰਵ, ਉਹ ਤਾਂ ਵਿਸ਼ਨੂੰ ਦਾ ਗੁਣ ਗਾਇਨ ਕਰਦੇ ਨੇ। ਉਹਦੇ ਨਾਗ ਨੇ ਦੂਏ ਹੁੰਦੇ ਤਾਂ ਆਦਮੀ ਉਹਨੇ, ਉਹ ਇੱਥੇ ਸੱਪ ਨਹੀਂ ਹੁੰਦਾ ਉਹਦਾ ਟੱਲੀ ਵਾਲਿਆਂ ਦੇ ਮੱਥੇ ਤੇ, ਉਹਨਾਂ ਨੂੰ ਨਾਗ ਕਿਹਾ ਹੋਇਆ। ਇਹ ਹੋਰੇ ਕੋ ਦੱਸੀ ਜਾਂਦਾ ਵੀ ਸੱਪ ਗੁਣ ਗਾਇਨ ਕਰ ਲੂਗਾ। ਵਿਸ਼ਨੂੰ ਦੇ ਭਗਤ ਨੇ ਜਿਹੜੇ, ਉਹ ਗੰਧਰਵ ਵਗੈਰਾ ਨੇ, ਗੁਣਗਾਨ ਕਰਦੇ ਨੇ ਦੇਵਤਿਆਂ ਦਾ। ਕਿੰਨਰ ਨੇ ਨੱਚਦੇ ਗੁਣਗਾਨ ਕਰਦੇ। ਸ਼ਿਵ ਜੀ ਦਾ ਗੁਣਗਾਨ ਕਰਨ ਵਾਲੇ ਸ਼ਿਵ ਭਗਤ ਨੇ, ਸਮਝਿਆ ਨਹੀਂ? ਜਿਹਨਾਂ ਨੂੰ ਜੰਗਮ ਕਹਿੰਦੇ ਨੇ, ਜੰਗਮ ਜੋਗੀ ਜਾਂ ਜੰਗੂ। ਜੋਗੀ ਵੀ ਗੁਣਗਾਨ ਸ਼ਿਵ ਜੀ ਦਾ ਕਰਦੇ ਨੇ, ਜੋਗੀ ਜੰਗਮ। ਜੋਗੀ ਪਰ ਘਰ ਘਰ ਫਿਰ ਕੇ ਨਹੀਂ ਕਰਦੇ, ਜੰਗਮ ਘਰ ਘਰ ਫਿਰ ਕੇ ਕਰਦੇ ਨੇ। ਜੋਗੀ ਆਪਣੇ ਧੂਣੇ ਦੇ ਬੈਠ ਕੇ ਹੀ ਕਰਦੇ ਨੇ, ਉਸਤਤੀ ਸ਼ਿਵ ਜੀ ਦੀ ਕਰਦੇ ਨੇ, ਪਰ ਬੈਠ ਕੇ ਪ੍ਰਚਾਰ ਕਰਦੇ ਨੇ, ਪਰ ਆਪਣੇ ਉੱਥੇ ਹੀ ਬੈਠ ਕੇ ਜਿਹੜਾ ਉਹਨਾਂ ਕੋਲ ਚਲੇ ਜਾਵੇ ਉਸੇ ਕੋਲ ਕਰਦੇ ਨੇ। ਸ਼ਿਵ ਜੀ ਨੂੰ ਵੱਡਾ ਕਹਿਣਾ ਹੀ ਹੈ ਉਹਨਾਂ ਨੇ। ਸਿੱਖ ਵੀ ਆਪਣੇ ਗੁਰੂਆਂ ਨੂੰ ਵੱਡਾ ਕਹਿੰਦਾ ਹੀ ਨੇ ਕਿ ਉੱਥੋਂ ਗਿਆਨ ਦਿੱਤਾ ਉਹਨੇ ਸਾਨੂੰ। ਭਗਤਾਂ ਨੂੰ ਵੱਡਾ ਅਸੀਂ ਕਹਿਣਾ ਹੀ ਆ ਕਿ ਉੱਥੋਂ ਕੋਈ ਮਿਲਿਆ ਸਾਨੂੰ। ਉਹ ਵੀ ਕਹਿੰਦੇ ਹੋਣਾ ਨਾ ਉਹਨੂੰ ਕੋਈ ਮਿਲਿਆ ਹੋਊ, ਪਤਾ ਨਹੀਂ ਕੀ ਮਿਲਦਾ ਕੀ ਨਹੀਂ ਮਿਲਦਾ, ਉਹ ਜਾਣ ਕੀ ਮਿਲਿਆ। ਉਹ ਕਿਉਂ ਕਹਿੰਦੇ ਨੇ ਕਿਉਂ ਨਹੀਂ ਕਹਿੰਦੇ ਉਹਨਾਂ ਨੂੰ ਪਤਾ ਹੋਊ। ਸਾਨੂੰ ਜੋ ਮਿਲਿਆ ਅਸੀਂ ਤਾਂ ਉਸ ਕਰਕੇ ਕਹਿੰਦੇ।
ਬਿਨ ਏਕ ਨਾਮ ਇਕ ਚਿਤ ਲੀਨ।
ਬਿਨਾਂ ਏਕ ਨਾਮ, ਦੇਖੋ ਏਕ ਨਾਮ ਫੇਰ ਆ ਗਿਆ, ਏਕ ਨਾਮ ਉਧਰ ਆਇਆ ਹੈ। ਤੇਰਾ ਏਕ ਨਾਮ ਤਾਰੇ ਸੰਸਾਰ, ਇੱਕੋ ਹੀ ਨਾਮ ਹੈ ਤੇਰਾ ਤਾਂ, ਤੇ ਨਾਮ ਦਾ ਫਿਰ ਬਹੁਤ ਨੇ, ਕਿਰਤਮ ਨਾਮ ਨੇ ਸਾਰੇ ਉਹ ਜਿਹੜੇ ਬਾਕੀ ਨਾਮ ਨੇ ਸਾਡੇ ਧਰੇ ਹੋਏ ਨੇ, ਜਿਹਨੂੰ ਅਸੀਂ ਨਾਮ ਕਹਿੰਦੇ ਹਾਂ।
ਸੰਸਾਰ।
ਅਸਲ ਨਾਮ ਇੱਕੋ ਹੀ ਹੈ, ਉਹ ਕੀ ਹੈ? ਉਹ ਜਸ ਹੈ ਤੇਰਾ, ਉਹ ਤੇਰਾ ਗਿਆਨ ਹੈ, ਤੇਰੀ ਸੋਝੀ ਹੈ, ਤੂੰ ਕੀ ਹੈ? ਇਹ ਸਵਾਲ ਦਾ ਜਵਾਬ ਹੈ ਜਿਹੜਾ ਉਹ ਨਾਮ। ਤੂੰ ਕੀ ਹੈ, ਇੱਕ ਕੀ ਹੈ, ਇਹ ਸਵਾਲ ਦਾ ਜਿਹੜਾ ਜਵਾਬ ਹੈ ਨਾ, ਉਹ ਨਾਮ ਹੈ। ਗੁਰਾ ਇੱਕ ਦੇ ਬੁਝਾਈ, ਨਾਮ ਨਾਲ ਬੁਝਾਰਤ ਬੁੱਝਣੀ ਹੈ।
ਬੁਝਾਈ।
ਨਾਮ ਉਹ ਚੀਜ਼ ਹੈ ਜਿਹਦੇ ਨਾਲ ਬੁਝਾਰਤ ਸਮਝ ਆਉਣੀ ਹੈ ਸਾਰੀ। ਕਹਾ ਬੁਝਾਰਤ ਬੁੱਝੈ ਢੋਰਾ, ਬੁੱਝਣ ਵਾਲਾ ਪਸ਼ੂ ਹੈ। ਉਹ ਜਿਹੜਾ ਗਿਆਨ ਹੈ ਨਾ, ਆਤਮ ਗਿਆਨ, ਉਹ ਨਾਮ ਹੈ। ਉਹ ਤੇ ਬਿਨਾਂ ਕਿਸੇ ਦੀ ਭਗਤੀ ਕਬੂਲ ਨਹੀਂ ਹੈ, ਕੋਈ ਭਗਤੀ ਕਬੂਲ ਨਹੀਂ ਹੈ। ਬਿਨ ਏਕ ਨਾਮ,
ਬਿਨ ਏਕ ਨਾਮ ਇੱਕ ਚਿਤ ਲੀਨ।
ਇੱਕ ਚਿੱਤ ਲੀਨ, ਇੱਕ ਚਿੱਤ, ਚਿੱਤ ਕੋਜ ਮੇ ਮਨ ਉਹਦੇ ਵਿੱਚ, ਮਨ ਚਿੱਤ ਵਿੱਚ ਸਮਾ ਜਾਵੇ, ਚਿੱਤ ਨਾਮ ਚ ਸਮਾ ਜਾਵੇ। ਜਿੰਨਾ ਚਿਰ ਹੁਕਮ ਦੇ ਵਿੱਚ ਚਿੱਤ ਨਹੀਂ ਸਮਾਉਂਦਾ ਇੱਕ ਹੋ ਕੇ,
ਬਿਨ ਏਕ ਨਾਮ ਇੱਕ ਚਿਤ ਲੀਨ, ਫੋਕਟੋ ਸਰਬ ਧਰਮਾ ਵਿਹੀਨ।
ਕਿਉਂਕਿ ਏਕ ਨਾਮ ਹੁਕਮ ਹੈ। ਗਾਂ ਕਹਤਾ ਏਕ ਨਾਮ ਕੀ ਹੁੰਦਾ? ਏਕੋ ਨਾਮ ਹੁਕਮ ਹੈ, ਗੁਰ ਸਤਿਗੁਰ ਦੀਆ ਬੁਝਾਏ ਜੀਓ। ਹੁਕਮ ਦੇ ਵਿੱਚ ਲੀਨ ਹੋਣਾ, ਸ਼ਬਦ ਵਿੱਚ ਲੀਨ ਹੋਣਾ, ਜੋ ਬਿਨਾਂ ਕੰਨਾਂ ਤੇ ਸੁਣਨ ਵਾਲਾ ਉਹ ਇੱਕ ਚਿੱਤ ਲੀਨ ਹੋਏ ਤੇ ਇੱਕ ਚਿੱਤ ਹੋਏ ਤੇ ਬਿਨਾਂ ਸ਼ਬਦ ਦੇ ਵਿੱਚ ਲੀਨ ਹੋਇਆ ਨਹੀਂ ਜਾ ਸਕਦਾ। ਸਭ ਫੋਕਟ ਧਰਮ ਨੇ,
ਫੋਕਟੋ ਸਰਬ ਧਰਮਾ ਵਿਹੀਨ।
ਬਾਕੀ ਸਾਰਾ ਕੋਈ ਫੋਕਟ ਹੈ, ਧਰਮ ਵਿਹੀਨ, ਧਰਮ ਹੀ ਨਹੀਂ ਹਨ ਉਹ। ਉਹ ਧਰਮ ਮੰਨੇ ਨੇ ਲੋਕਾਂ ਨੇ, ਧਰਮ ਵਿਹੀਨ ਨੇ ਉਹ। ਧਰਮ ਕੀ ਹੈ? ਧਰਮ ਹੈ ਸੱਚ। ਸੱਚ ਧਰਮ ਹੈ, ਜਿੱਥੇ ਸੱਚ ਹੈ ਨਹੀਂ ਉਹ ਧਰਮ ਹੈ ਹੀ ਨਹੀਂ। ਸੱਚ ਵਿਹੀਨ, ਸੱਚ ਵਿਹੀਨ ਧਰਮ ਧਰਮ ਨਹੀਂ ਹੁੰਦਾ। ਜਿੱਥੋਂ ਸੱਚ ਦਾ ਗਿਆਨ ਨਹੀਂ ਹੁੰਦਾ, ਧਰਮ ਨਹੀਂ ਹੁੰਦਾ। ਧਰਮ ਲੋਕ ਮੰਨੀ ਜਾਂਦੇ ਨੇ, ਇਸ ਕਰਕੇ ਧਰਮ ਹੈ ਹੀ ਇੱਕ। ਉਹ ਕੀ ਹੈ? ਉਹ ਹੈ ਸੱਚ। ਸੱਚ ਦੀ ਜਾਣਕਾਰੀ ਦੇਣ ਵਾਲਾ ਧਰਮ ਧਰਮ ਹੈ। ਬਾਕੀ ਮੱਤਾਂ ਨੇ, ਬਾਕੀ ਮੱਤਾਂ ਨੇ। ਉਹ ਲਿਖਿਆ ਵੀ ਹੈ ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਉਹ ਮੱਤਾਂ ਜੇ ਧਰਮ ਨੇ ਤਾਂ ਸ੍ਰੇਸ਼ਟ ਕੀ ਹੈ? ਸ੍ਰੇਸ਼ਟ ਇੱਕੋ ਹੀ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ। ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕਾ ਨਾਮ ਕੀ ਹੈ? ਇਹਨੂੰ ਜਾਣ ਪਹਿਲਾਂ ਸਮਝ। ਹਰ ਕਾ ਨਾਮ ਹੀ ਨਹੀਂ ਜਾਣਿਆ, ਨਾਮ ਨਾ ਜਾਣਿਆ ਰਾਮ ਕਾ ਪਿਆਰੇ ਮੂੜੇ, ਫਿਰ ਪਾਛੇ ਪਛਤਾਏ। ਨਾਮ ਜਾਣੇ ਤੋਂ ਬਿਨਾਂ ਜਪਣ ਲੱਗੇ, ਕੁਝ ਜਾਣੇ ਤੋਂ ਬਿਨਾਂ ਜਿਹੜਾ ਕਰਨ ਲੱਗੇ ਉਹ ਫੋਕਟ ਕਰਮ ਨੇ। ਜਾਣਿਆ ਕੁਝ ਨਹੀਂ, ਕਰਨ ਪਹਿਲਾਂ ਹੀ ਲੱਗੇ। ਸੁਣੀ ਸੁਣਾਈ ਗੱਲ ਮਗਰ ਭੱਜ ਲੈ। ਹਾਂਜੀ,
ਤਉ ਪ੍ਰਸਾਦ ਤੋਟਕ ਛੰਦ। ਜੈ ਜੰਪਤ ਜੁਗਣ ਜੁਹ ਜੁਅੰ।
ਪਿਛਲੇ ਛੰਦ ਦੇ ਵਿੱਚ ਸਾਰੇ ਧਰਮ ਤਕਰੀਬਨ ਗਿਣ ਦਿੱਤੇ, ਸਾਰੀਆਂ ਮੱਤਾਂ ਗਿਣਤੀਆਂ। ਰਿਜ਼ਲਟ ਕੀ ਕੱਢਿਆ? ਰਿਜ਼ਲਟ ਕੱਢ ਕੇ ਪਿਛਲੀ ਪੰਕਤੀ ਦੱਸਤਾ,
ਫੋਕਟੋ ਸਰਬ ਧਰਮਾ ਵਿਹੀਨ।
ਬਸ ਫੋਕਟੋ ਸਭ ਧਰਮਾਂ ਵਿਹੀਨ। ਹੁਣ ਅਗਲੇ ਛੰਦ ਸ਼ੁਰੂ ਹੋ ਗਿਆ। ਕਹਿੰਦੇ ਕਰਨਾ ਕੀ ਹੈ?
ਜੈ ਜੰਪਤ ਜੁਗਣ ਜੁਹ ਜੁਅੰ।
ਇਸ ਕਰਕੇ ਤੁਸੀਂ ਕੀ ਕਰਿਓ? ਪਿਛਲੇ ਧਰਮ ਤਾਂ ਸਾਰੇ ਫੋਕਟ ਨੇ, ਹੁਣ ਤੁਸੀਂ ਕੀ ਕਰਨਾ? ਸਵਾਲ ਇਹ ਹੈ।
ਇਹ ਨਹੀਂ ਬਈ ਅਗਲਾ ਸ਼ਬਦ ਪਿਛਲੇ ਨੂੰ ਅਲੱਗ ਹੈ, ਕਥਾ ਇਹ ਜਿਹੜੀ ਕਥਾ ਹੁੰਦੀ ਹੈ ਪਿਛਲੇ ਦੇ ਨਾਲ ਅਗਲੀ ਗੱਲ ਰਿਲੇਟਡ ਹੁੰਦੀ ਹੈ। ਤੇ ਕਥਾ ਕਿਵੇਂ ਬਣੂ? ਸਾਰੇ ਧਰਮ ਫੋਕਟ ਕਹਿ ਕੇ ਕਹਿੰਦੇ ਕਰਨਾ ਕੀ ਹੈ ਤੁਸੀਂ ਇਸ ਸਮੇਂ ਦੇ ਵਿੱਚ? ਹੁਣ ਜਿਹੜਾ ਯੁੱਗ ਹੈ, ਹੁਣ ਤੁਸੀਂ ਕੀ ਕਰਨਾ, ਸਵਾਲ ਇਹ ਹੈ।
ਜੈ ਜੰਪਤ ਜੁਗਣ ਜੁਹ ਜੁਅੰ।
ਜੰਪਤ ਨਹੀਂ, ਜੰਪੋ ਨਹੀਂ ਹੈ,
ਟਿੱਪੀ ਹੈ। ਜੈ ਜੰਪਤ ਜੁਗਣ ਜੁਹ ਜੁਅੰ
ਤੱਤਾ ਤੱਤਾ ਕਹਾ ਹੈ।
ਤੱਤਾ। ਜੈ ਜੰਪਤ ਜੁਗਣ ਜੁਹ ਜੁਅੰ।
ਅੱਛਾ, ਜੁਗ ਜੁਗ ਇਹ ਮੇਰੇ ਕੋ ਉਹਨੇ ਹੋਰ ਲਾਇਆ ਹੋਇਆ, ਹਾ ਦਿੱਤਾ ਹੋਇਆ ਨੇ। ਜੈ ਜੰਪਤ ਜੁਗਣ ਜੂ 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 ਹੁੰਦੀ ਹੈ ਕਿਸੇ ਪਿੰਡ ਦੀ, ਜੂ ਹੁੰਦੀ ਹੈ ਏਰੀਆ, ਜੂ ਦਾ ਮਤਲਬ ਹੁੰਦਾ ਏਰੀਆ। ਜੂ ਜੂ ਆਪਣੀ ਜੂ ਚ ਰਹਿ ਕੇ, ਦਾਇਰੇ ਚ ਰਹਿ ਕੇ, ਸੱਚ ਦੇ ਦਾਇਰੇ ਚ ਰਹਿ ਕੇ। ਸੱਚ ਦਾ ਦਾਇਰਾ ਕੀ ਹੁੰਦਾ? ਸੰਤੋਖ ਦਾ ਦਾਇਰਾ ਸੱਚ ਦਾ ਦਾਇਰਾ। ਜਿਹੜਾ ਸੱਤ ਸੰਤੋਖ ਦਾ ਦਾਇਰਾ ਨਾ, ਉਹ ਸੱਚ ਦਾ ਦਾਇਰਾ। ਮਾਇਆ ਦੀ ਕਿਸੇ ਵੀ ਇੱਛਾ ਦਾ ਤਿਆਗ ਕਰਕੇ ਫਿਰ ਜਪਿਆ ਜਾ ਸਕਦਾ। ਉਦੋਂ ਪਹਿਲਾਂ ਜਿਹੜਾ ਜਪਣਾ ਉਹ ਨਿਸਫਲ ਹੈ, ਜਪਿਆ ਹੀ ਨਹੀਂ, ਉਹ ਜਪਿਆ ਨਹੀਂ ਜਾ ਸਕਦਾ। ਜੇ ਕਿਸੇ ਵੀ ਕਿਸਮ ਦੀ ਜਰਾ ਮਾਸਾ ਮਾਇਆ ਦੀ ਵਾਸ਼ਨਾ ਜਿੰਨਾ ਚਿਰ ਹਿਰਦੇ 'ਚ ਹੈਗੀ ਹੈ, ਉਹ ਨਾਮ ਜਪਿਆ ਹੀ ਨਹੀਂ ਹੋਇਆ, ਜਪਿਆ ਨਹੀਂ ਰਿਹਾ, ਕੁਝ ਹੋਰੇ ਕਰ ਰਿਹਾ। ਜੇ ਜਪ ਰਿਹਾ ਤਾਂ ਫਲ ਨਹੀਂ ਕਰਦਾ, ਕੋਈ ਧਿਆਨ ਤਾਂ ਉਹਦਾ ਉਹ ਧਿਆਨ ਨਹੀਂ ਨਾ ਉਹਦਾ ਜਪਣ 'ਚ। ਇਸੇ ਕਰਕੇ ਭਾਂਡੇ ਨੂੰ ਧੋ ਕੇ ਧੂਪ ਦੇਣ ਦੀ ਗੱਲ ਕੀਤੀ ਹੋਈ ਹੈ ਪਹਿਲਾਂ। ਤੋਂ ਦੂਜੇ ਕੋ ਜਾਓ ਜਪਣ ਫੇਰ ਲੱਗੋ, ਜਪਣ ਬਾਅਦ ਚ ਲੱਗ ਲਿਓ, ਪਹਿਲਾਂ ਭਾਂਡਾ ਸਾਫ਼ ਕਰ ਲਓ। ਉਹ ਨਾ ਪਹਿਲਾਂ ਹੀ ਦੇਣ ਲੱਗੇ, ਪਹਿਲਾਂ ਹੀ ਜਪਣ ਲੱਗੇ, ਭਾਂਡਾ ਸਾਫ਼ ਕਿਸੇ ਦਾ ਵੀ ਨਹੀਂ। ਉਹ ਭਾਂਡਾ ਜਿਹੜਾ ਦੱਸ ਰਿਹਾ ਉਹਦਾ ਵੀ ਸਾਫ਼ ਨਹੀਂ। ਸੰਤਾਂ ਦੇ ਆਪਣੇ ਭਾਂਡੇ ਸਾਫ਼ ਨਹੀਂ, ਦੂਏ ਦਾ ਕੀ ਕਰਨਾ? ਉਹ ਕਹਿੰਦੇ ਨਹੀਂ ਭਾਂਡਾ ਸਾਫ਼ ਕਰ ਲੂ। ਉਹ ਕਿਹੜਾ ਨਾਮ ਜਪਾਉਂਦੇ ਨੇ, ਇਹ ਕਰਦੇ ਨੇ ਕੁਛ। ਉਹ ਤਾਂ ਗੁਰੂ ਚੇਲਾ ਲਾਲਚੀ ਦੋਨੋਂ ਖੇਲਣੇ ਦਾ ਵਾਲੀ ਗੱਲ ਹੈ ਉਹਨਾਂ ਦੀ। ਆਹ ਜਿਹੜੀ ਗੱਲ ਦੱਸੀ ਹੋਈ ਹੈ ਇਹ ਉਹਨਾਂ ਦੀ ਦੱਸੀ ਹੈ ਜਿਨ੍ਹਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਕਾਮਯਾਬੀ ਦੀ ਚੀਜ਼ ਕੀ ਹੈ? ਜੈ ਜੰਪੋ, ਜੈ ਕਿਹਦੀ ਹੈ? ਮਨ ਜਿੱਤਣਾ ਤੁਸੀਂ ਆਪਣਾ, ਨਹੀਂ ਜਿੱਤਿਆ ਜਾਣਾ ਤੁਹਾਤੇ, ਮਨ ਨਹੀਂ ਜਿੱਤਿਆ ਜਾਂਦਾ ਕਿਸੇ ਤੇ ਵੀ। ਇਹ ਸਮਝ ਲਓ ਸਤਿਗੁਰ ਤੋਂ ਕਿ ਜਿੱਤਿਆ ਕਿਵੇਂ ਜਾਊਗਾ ਮਨ। ਜੰਪੋ ਜਪਣਾ ਜਾਣਨਾ ਮਨ ਕਿਵੇਂ ਜਾਪੂ, ਮਨ ਦੀਆਂ ਕਮਜ਼ੋਰੀਆਂ ਵੀ ਜਾਣਨੀਆਂ ਨੇ, ਇਹਦੀ ਤਾਕਤਾਂ ਵੀ ਜਾਣਨੀਆਂ ਨੇ। ਦੁਸ਼ਮਣ ਦੀ ਕਮਜ਼ੋਰੀ ਵੀ ਜਾਣਨੀ ਹੈ, ਦੁਸ਼ਮਣ ਦੀ ਤਾਕਤ ਵੀ ਜਾਣਨੀ ਹੈ।
ਮਨ ਨੂੰ ਜਿੱਤਣ ਦੀ ਜਿਹੜੀ ਹੈ ਨਾ ਵਿਧੀ, ਉਹਨੂੰ ਜਾਣ ਲਓ ਪਹਿਲਾਂ, ਉਹਨੂੰ ਸਮਝੋ। ਕੰਮੇ ਸਾਡਾ ਮਨ ਜਿੱਤਣਾ, ਹੋਰ ਤਾਂ ਕੋਈ ਕੰਮ ਹੀ ਨਹੀਂ ਹੈ। ਮਨ ਜਿੱਤਿਆ ਗਿਆ, ਗੱਲ ਬਣ ਗਈ। ਜੁਗਣ ਹੁੰਦੇ ਯੁੱਗ, ਅਸਲ ਯੁੱਗ ਜਿਹੜਾ ਲਫ਼ਜ਼ ਹੈ, ਯੁੱਗ ਤੇ ਯੋਗ ਬਣਿਆ ਹੋਇਆ ਲਫ਼ਜ਼ ਹੈ, ਯੁੱਗ ਤੇ ਯਜੁਰ ਬਣਿਆ ਹੋਇਆ ਲਫ਼ਜ਼ ਹੈ। ਜੁਜ਼ ਨੂੰ ਕਹਿੰਦੇ ਨੇ ਦੋ ਚੀਜ਼ਾਂ ਦੇ ਜੋੜ ਨੂੰ ਯੁੱਗ ਕਹਿੰਦੇ ਨੇ। ਯੁੱਗ, ਯੁੱਗਾਂ ਦਾ ਦੋ ਚੀਜ਼ਾਂ ਦਾ ਜੋੜ। ਜਿਵੇਂ ਆਪਾਂ ਕਹਿੰਦੇ ਦੋਵੇਂ ਵੇਲੇ ਮਿਲਦੇ ਨੇ, ਦੋ ਚੀਜ਼ਾਂ ਦਾ ਮਿਲਾਪ ਦਾ ਨਾ ਯੁੱਗ ਹੈ। ਯੁੱਗ ਜਾਂ ਸ਼ੁਰੂ ਹੁੰਦਾ ਜਾਂ ਆਤਮਾ ਔਰ ਮਾਇਆ ਦੋਹਾਂ ਦਾ ਮੇਲ ਹੁੰਦਾ, ਫਿਰ ਯੁੱਗ ਸ਼ੁਰੂ ਹੁੰਦਾ। ਯੁੱਗ ਨਹੀਂ ਓਨਾ ਚਿਰ ਸ਼ੁਰੂ ਹੁੰਦਾ ਜਿੰਨਾ ਚਿਰ ਆਤਮਾ ਸਰੀਰ 'ਚ ਨਹੀਂ ਪੈਂਦੀ। ਯੁੱਗ ਜਾਂ ਸ਼ੁਰੂ ਹੁੰਦਾ ਜਾਂ ਆਤਮਾ ਸਰੀਰ 'ਚ ਪ੍ਰਵੇਸ਼ ਕਰੇ, ਮਾਇਆ ਦੇ ਨਾਲ ਜੁੜ ਜਾਵੇ, ਫਿਰ ਯੁੱਗ ਸ਼ੁਰੂ ਹੁੰਦੇ ਨੇ। ਉਦੋਂ ਪਹਿਲਾਂ ਕੋਈ ਯੁੱਗ ਨਹੀਂ। ਜਿਹੜਾ ਸਤਯੁੱਗ ਹੈ ਉਹਦਾ ਨਾਮ ਹੈ ਸਤਯੁੱਗ ਹੈ। ਉਹ ਸੱਚ ਨਾਲ ਸੱਚੇ ਜੁੜਿਆ ਹੋਇਆ, ਝੂਠ ਉੱਤੇ ਹੁੰਦਾ ਹੀ ਨਹੀਂ। ਉਹ ਤਾਂ ਸੱਚੇ ਸੱਚੇ ਨਾਲ ਜੁੜਿਆ ਹੋਇਆ ਸਾਰੇ। ਉੱਥੇ ਘਰ ਘਰ ਗੁਰਮੁਖ ਭਗਤੀ ਹੁੰਦੀ ਹੈ, ਉਸੇ ਮਾਇਆ ਨਾਲ ਜੁੜਨ ਦੀ ਗੱਲ ਹੀ ਨਹੀਂ ਹੈ। ਇਹ ਜਿਹੜੇ ਯੁੱਗ ਨੇ ਦੂਏ ਮਾਇਆ ਦੇ, ਇਹ ਤਿੰਨੇ ਨੇ ਯੁੱਗ, ਚਾਰ ਨਹੀਂ ਹੁੰਦੇ। ਸਤਯੁੱਗ ਦਾ ਮਤਲਬ ਸੱਚ ਨਾਲ ਜੁੜੇ ਹੋਏ ਨੇ ਸਾਰੇ। ਦੋ ਚੀਜ਼ਾਂ ਦੇ ਮੇਲ ਤੋਂ ਯੁੱਗ ਬਣਦਾ। ਜਦੋਂ ਮਾਇਆ ਦੇ ਨਾਲ ਸਰੀਰ ਦਾ ਜੋੜ ਹੋ ਗਿਆ ਨਾ, ਦੋਏ ਅੰਡ ਤੇ ਬ੍ਰਹਮੰਡ ਹੋ ਗਏ, ਅੰਡ ਤੇ ਬ੍ਰਹਮੰਡ ਹੋਏ ਨੇ। ਜਿਹੜਾ ਮਾਇਆ ਦਾ ਅੰਡ ਹੈ, ਜਿਹੜੇ ਅੰਡਕੋਸ਼ ਹੈ, ਉਹ ਕਾਹਦੇ ਨਾਲ ਜਿਉਂਦਾ? ਉਹ ਚੇਤਨਾ ਕਰਕੇ ਹੀ ਜਿਉਂਦਾ। ਬੀਜ ਤਾਂ ਜੰਮਦਾ ਜੇ ਬੀਜ ਵਿੱਚ ਆਤਮਾ ਹੈਗੀ ਹੈ। ਵੀ ਬੀਜ ਬੀਜਿਆ ਹੈ ਜੰਮਦਾ ਹੀ ਨਹੀਂ। ਬੀਜ ਨੇ ਸਾਡੇ ਕੋਲ, ਜਣਸਾਂ ਨੇ ਸਾਡੇ ਕੋਲ, ਜਰਾ ਕੁ ਸੇਕ ਲੱਗ ਜਾਏ, ਉਬਾਲ ਦੋ ਜਾਂ ਗਰਮ ਕਰ ਦੋ, ਜੰਮਦਾ ਹੀ ਨਹੀਂ। ਜੇ ਵਿੱਚ ਆਤਮਾ ਰਹਿ ਗਈ, ਜੰਮਿਆ ਉਹਨੇ ਨਹੀਂ ਜੰਮਦਾ। ਤੇ ਬਾਕੀ ਤਾਂ ਚੀਜ਼ ਹੁੰਦੀ ਹੋਈ ਹੈ, ਜੰਮਦਾ ਕਾਹਤੇ ਨਹੀਂ। ਪਰ ਜਦ ਹੀ ਉਹਦੇ ਜਿਹੜੇ ਵਿੱਚ ਸੈੱਲ ਨੇ ਡੈੱਡ ਹੋ ਜਾਂਦੇ ਨੇ। ਅੰਦਰ ਸਾਡੇ ਮਾਇਆ ਦੀ ਭੁੱਖ ਹੁੰਦੀ ਹੈ, ਮੂੰਹ ਦੇ ਵਿੱਚ ਰਾਮ ਹੁੰਦਾ। ਅੰਦਰ ਕੁਝ ਹੋਰ ਹੈ, ਮੂੰਹ ਦੇ ਵਿੱਚ ਕੁਝ ਹੋਰ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ।
ਮੁਖ ਹੋਰ ਕੱਚਾ।
ਮੂੰਹ ਨਾਲ ਤਾਂ ਬਾਣੀ ਪੜ੍ਹਦੇ ਨੇ, ਅੰਦਰ ਕੁਝ ਹੋਰ ਚੱਲਦੀ ਹੈ ਗੱਲ।
ਜੈ ਜੰਪਤ ਜੁਗਣ ਜੁਹ ਜੂਅੰ।
ਜੈ ਜਪੋ, ਇਹ ਜਪੋ, ਜਾਣੋ ਕਿ ਜਿਹੜੀ ਹੈ ਨਾ ਅੰਦਰ ਕਲਪਨਾ ਚੱਲਦੀ ਹੈ, ਇਹ ਬੰਦ ਕਿਵੇਂ ਕਰਨੀ ਹੈ। ਇਹ ਬੰਦ ਕਰਨੀ ਹੀ ਮਨ ਦਾ ਜਿੱਤਣਾ। ਇਹਨੂੰ ਸਮਝ ਲਓ ਵੀ ਇਹ ਬੰਦ ਕਿਵੇਂ ਕਰਨੀ ਹੈ। ਕਲਪਨਾ ਹੀ ਕਾਲ ਹੈ। ਜੇ ਕਲਪਨਾ ਬੰਦ ਹੋ ਗਈ, ਆਉਣਾ ਜਾਣਾ ਮੁੱਕ ਗਿਆ, ਆਉਣਾ ਜਾਣਾ ਮੁੱਕ ਗਿਆ, ਕਾਲ ਬੰਦ ਹੋ ਗਿਆ।
ਕਾਲ ਹੈ ਕਲਪਨਾ। ਜਿੱਦਣ ਇਹ ਸਮਝ ਲਿਆ ਕਿ ਕਲਪਨਾ ਹੀ ਕਾਲ ਹੈ, ਉਦਣ ਕਲਪਨਾ ਦੁਸ਼ਮਣ ਲੱਗੂਗੀ, ਓਨਾ ਚਿਰ ਦੁਸ਼ਮਣ ਨਹੀਂ ਲੱਗਦੀ। ਓਨਾ ਚਿਰ ਤਾਂ ਕਲਪਨਾ ਜੋ ਪਦਾਰਥ ਪਦਾਰਥ ਦੀਂਹਦੇ ਨੇ, ਇਹਦਾ ਹੋਰੇ ਰੂਪ ਦੀਂਹਦਾ। ਜਿੱਦਣ ਇਹ ਗੱਲ ਗੁਰਬਾਣੀ ਵਾਲੀ ਮੰਨ ਲਈ ਕਬੀਰ ਦੀ, ਕਾਲ ਕਲਪਨਾ ਕਦੇ ਨਾ ਖਾਏ। ਇਹ ਉਹ ਨਾਗਣੀ ਹੈ ਪੰਚ ਮੁਖਾਂ ਵਾਲੀ, ਪੰਚ ਫਣੀ। ਪੰਚ ਮੁਖ ਇਸ ਹੋਰ ਕਿਸੇ ਸੱਪ ਸੱਪਣ ਦੇ ਪੰਜ ਮੂੰਹ ਨਹੀਂ ਹੁੰਦੇ। ਇਹ ਮਾਇਆ ਦੇ ਹੀ ਪੰਜ ਮੂੰਹ ਨੇ, ਇਹ ਕਲਪਨਾ ਦੇ ਪੰਜ ਮੂੰਹ ਨੇ। ਪੰਜੇ ਵਿਕਾਰ ਨੇ, ਕਿਸੇ ਨਾ ਕਦੇ ਮੰਗਦੀ ਹੈ, ਕੋਈ ਮੂੰਹ ਕਦੇ ਖੋਲ ਲੈਂਦੀ ਹੈ, ਕੋਈ ਕਦੇ ਖੋਲ ਲੈਂਦੀ ਹੈ। ਇਹਨਾਂ ਦੇ ਵਿੱਚ ਹੀ ਇਹ ਡਿਮਾਂਡ ਹੈ ਪੰਜਾਂ ਮੂੰਹਾਂ ਦੀ, ਹੋਰ ਕੋਈ ਸੱਪਣ ਨਹੀਂ ਹੈਗੀ। ਐਵੇਂ ਨਕਸ਼ੇ ਬਣਾਏ ਹੋਏ ਨੇ। ਉਹ ਤਾਂ ਐਵੇਂ ਨਕਸ਼ੇ, ਜਿਵੇਂ ਗਿਆਨ ਖੜਗ ਦੀ ਦੂਈ ਤਲਵਾਰ ਅਸੀਂ ਲੋਹੇ ਦੀ ਬਣਾ ਲਈ, ਉਹ ਤਾਂ ਮੂਰਖ ਨੇ ਐ ਬਣਾ ਕੇ ਬਣਾਇਆ ਸੀ ਕੁਝ ਹੋਰ, ਉਹ ਪੱਕਾ ਸਮਝ ਲਿਆ, ਪੱਕਾ ਨਹੀਂ ਸੀਗਾ ਉਹ। ਗੱਲਾਂ ਪੱਕੀਆਂ ਸਮਝ ਲੀਆਂ।